ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਸੀਗੇ 5142 ਆਲੂ ਜਿਹੜਾ ਨਵਾਂ ਸੀਗਾ ਉਹ ਪੱਟਣ, ਤੇ ਇਹਦੀ ਛਾਂਟੀ ਆਪਾਂ ਨਾਲ ਦੀ ਨਾਲ ਹੀ ਗ੍ਰੇਡਿੰਗ ਕਰ ਦੇਣਾ, ਇਹ ਰੱਖਣਾ ਨਹੀਂ ਹੈਗਾ ਆਲੂ। ਇਹ ਨਾ ਸਾਈਜ਼ ਵੱਡਾ ਹੋ ਗਿਆ ਤੇ ਜੇ ਇਹਨੂੰ ਨਹੀਂ ਕਰਦੇ ਸੀ ਤਾਂ ਔਖਾ ਕਰਦਾ ਸੀ, ਫਿਰ ਉਦੋਂ ਝਾੜ ਨਹੀਂ ਸੀ ਬਣਿਆ ਇਹਦਾ, ਹਨਾ। ਤੇ ਹੁਣ ਝਾੜ ਬਣਿਆ ਹੋਇਆ ਸੀਗਾ, ਫਿਰ ਜਦੋਂ ਝਾੜ ਬਣਿਆ ਤੇ ਸਾਈਜ਼ ਵੱਡਾ ਹੋ ਗਿਆ, ਤੇ ਦੋਨਾਂ ਗੱਲਾਂ 'ਚੋਂ ਇੱਕ ਪਾਸੇ ਤਾਂ ਜਾਣਾ ਹੀ ਪੈਣਾ ਸੀ। ਤੇ ਇਹ ਜਿਹਾ ਕੰਮ ਹੋਇਆ ਇਹਦਾ। ਤੇ ਦਾਣਾ ਪਿਆ ਵਾ ਪਰ ਮੋਟਾ ਬਹੁਤ ਹੋਇਆ ਰਾਸ਼ਨ ਦੇ ਵਿੱਚ ਨਾ, ਵੱਡਾ ਹੋ ਗਿਆ। ਇਹ ਹੈ ਕੰਪਨੀ ਦਾ ਸੀਡ ਤੇ ਚਲੋ ਗਿਣਤੀ 'ਚ ਵੀ ਠੀਕ ਆ ਦਾਣੇ, ਕੋਈ ਇੰਨੇ ਮਾੜੇ ਨਹੀਂ, ਵਧੀਆ। ਰੰਗ ਰੂਪ ਬੜਾ ਵਧੀਆ। ਪੂਰਾ ਡੂੰਘਾ ਰੱਖ ਕੇ ਚਲਾ ਇਹਨੂੰ, ਉੱਚਾ ਨਾ ਚੱਕ ਕਮਲ। ਇਹ ਮਾਲ ਨਾ ਅੱਜ ਭਰ ਕੇ ਇਹ ਤਾਂ ਪੱਟ ਦੇਣਾ ਇਹਨਾਂ ਨੇ ਦੁਪਹਿਰ ਤੱਕ ਖੱਤਾ। ਦੁਪਹਿਰ ਤੱਕ ਪੱਟ ਕੇ ਉਸ ਤੋਂ ਬਾਅਦ ਇਹ ਨਾਲ ਦੀ ਨਾਲ ਹੀ ਆਪਾਂ ਟਰਾਲੀ 'ਚ ਲੋਡ ਕਰਵਾ ਲੈਣਾ। ਠੀਕ ਹੈ। ਛੋਟਾ ਕਰ ਦੇਣਾ ਸੀ। ਥੋੜਾ ਜਿਹਾ ਨਾ ਪਰਾਂ ਨੂੰ ਰੱਖਿਆ ਕਰ ਟਾਇਰ, ਉਹ ਟਾਇਰ ਤਵੀ ਦੇਖਿਆ ਕਰ ਵੀ ਵਿਚਾਲੇ ਚੱਲਦੀ ਆ ਤੇਰੀ ਵੱਟ ਦੇ, ਮਾੜਾ ਪਰਾਂ ਨੂੰ ਖਿੱਚ। ਅੱਜ ਲੇਡੀ ਫਿੰਗਰ ਨੂੰ ਦੂਜਾ ਪਾਣੀ ਲਾਤਾ, ਹਰੀ ਹੋ ਗਈ ਪੂਰੀ ਵਧੀਆ। ਆ ਦੇਖੋ ਵੀਰੇ, ਹਰੀ ਹੋ ਗਈ। ਇਹ ਆ ਸਾਰੀਆਂ ਵੱਟਾਂ ਦਿਖਣ ਲੱਗ ਗਈਆਂ ਪੂਰੀਆਂ ਵਧੀਆ। ਅੱਜ ਨਾ ਪਿੱਤਰ ਬੀਜ ਦਾ ਮੱਕੀ ਦਾ ਕੰਮ ਚੱਲਦਾ ਇੱਥੇ, ਤੇ ਪਿੱਤਰ ਨੂੰ ਦੇਣਾ ਅੱਜ surprise. ਪਿੱਤਰ ਲਈ ਵਾਚ ਲਿਆਤੀ ਆ। ਪਿੱਤਰ ਦੀ ਵਾਚ ਨਾ ਟੁੱਟ ਗਈ ਸੀ, ਜਮਾਂ ਹੀ ਟੁੱਟ ਗਈ ਸੀ ਉਹਦੀ ਵਾਚ, ਤੇ ਆਪਾਂ ਉਹਨੂੰ 9 ਲਿਆਤੀ ਆ, ਜਨਰੇਸ਼ਨ 9 ਚ, ਸੀਰੀਜ਼ 9 ਯਾਨੀ ਕਿ ਜਨਰੇਸ਼ਨ ਕਹਿਤਾ। ਉਹਦੀ ਵਾਚ ਨਾ ਟੁੱਟ ਗਈ ਸੀ, ਆਪਾਂ ਲਿਆਤੀ ਆ ਉਹਨੂੰ। ਮੁੰਡਾ ਕੰਮ ਕਰਦਾ, ਹੋਰ ਕੀ ਆ। ਰਾਤ ਨੂੰ ਦੇ ਦਾਂਗੇ, ਹੁਣ ਨਹੀਂ ਉਹਨੂੰ ਦੱਸਣਾ, ਰਾਤ ਨੂੰ ਘਰੇ ਫੜਾ ਦਾਂਗੇ, ਠੀਕ ਨੀ? ਰਾਤ ਨੂੰ ਦਵਾਂਗੇ ਪਿੱਤਰ ਨੂੰ।
ਹਾਂ, ਅੱਜ 12 ਕਿੱਲੇ ਬੀਜ ਤੇ ਪਿੱਤਰ ਨੇ, ਕਿਉਂਕਿ ਟਰੈਕਟਰ ਆਪਣਾ ਗਿਆ ਹੋਇਆ ਸੀ ਕਿਤੇ, ਵੀਰੇ ਹੋਣੀ ਦੇ ਕੇ ਲੇਟ ਗਏ ਆ, ਤਾਂ ਕਰਕੇ ਫਿਰ ਟਾਈਮ ਲੱਗ ਗਿਆ ਤੇ ਪੂਰਾ ਪੂਰਾ ਹੀ ਟਾਈਮ ਸੀ ਅੱਜ ਬਿਜਾਈ ਕਰਨ ਦਾ। ਐਂ ਧੱਕੇ ਚੜ੍ਹਦਾ ਦੇਖ ਲਓ, ਕਹਿ ਦੂ ਕੋਈ ਨਵਾਂ ਟਰੈਕਟਰ, ਹਾਲਤ ਵਿਗੜ ਗਈ ਨਾ ਵਿਚਾਰੇ ਦੀ। ਗਿੱਲ ਪੂਰੀ ਵਧੀਆ ਨਿਕਲਦੀ ਆ ਥੱਲਿਓਂ, ਫਾਲੇ ਵੀ ਘਸ ਗਏ ਆ ਉਹਦੇ। ਇਹਦਾ ਤੋਰਾ ਬਹੁਤ ਆ ਅਰਜਨ ਦਾ, ਜੌਂਡੀਅਰ ਦਾ ਇੰਨਾ ਤੋਰਾ ਨਹੀਂ ਸੀ ਜਿੰਨਾ ਇਹਦਾ ਤੋਰਾ ਵਾ। ਤੁਰਦਾ ਬਹੁਤ ਜ਼ਿਆਦਾ ਟਰੈਕਟਰ, ਕੰਮ ਬਹੁਤ ਨਿਬੇੜਦਾ। ਲੰਬੇ ਘੇਰੇ ਹੋਣ ਫੇਰ ਤਾਂ ਮਿੰਟ ਲਾਉਂਦਾ, ਕਿਉਂਕਿ ਪਿੱਤਰ ਹੋਣੀ ਮੈਨੂੰ ਲੱਗਦਾ ਇਹ 1 ਵਜੇ ਦੇ ਨੇੜੇ ਆਏ ਆ ਇਹ, ਰੋਟੀ ਰਾਟੀ ਖਾ ਕੇ 12-1 ਵਜੇ ਤੋਂ ਬਾਅਦ ਆਏ ਆ ਇਹ। ਤੇ 12 ਕਿੱਲੇ ਬੀਜ ਤੇ ਹੁਣ ਵੱਜੇ ਆ ਯਾਨੀ ਕਿ 6:15 ਹੋ ਚੱਲੇ। ਹਾਂ, ਇਹ 'ਚ ਵੀ ਪੂਰੀ ਵਧੀਆ ਗੱਲ ਆ, ਬਹੁਤ ਸੋਹਣੇ ਬੈੱਡ ਬਣੇ ਆ, ਸਾਰੇ ਵਧੀਆ ਬੈੱਡ ਬਣ ਗਏ। ਇਉਂ ਆ ਜੇ ਇੰਨੀ ਕੁ ਗਿੱਲ ਆ ਫਿਰ ਬਸ ਇਹੀ ਆ ਕਿ ਪਾਣੀ ਨਹੀਂ ਲਾਉਣਾ ਪੈਂਦਾ, ਵੀ ਚਲੋ ਪਾਣੀ ਲਾਏ ਤੋਂ ਬਿਨਾਂ ਹਰੀ ਹੋ ਜਾਊਗੀ, ਇਹ ਚੱਕਰ ਆ। ਤੇ ਫਿਰ ਹੌਲੀ ਹੌਲੀ ਪਾਣੀ ਲੱਗੀ ਜਾਂਦਾ, ਬਸ ਠੀਕ ਆ। ਕਈ ਵੀਰ ਨਾ ਹਜੇ ਪਹਿਲੀ ਵਾਰ ਆਲੂ ਲਾਉਣ ਲੱਗਣਾ ਉਹਨਾਂ ਨੇ, ਤਾਂ ਵੀਰ ਕਹਿਣਗੇ ਵੀਰੇ ਸਾਨੂੰ ਪਹਿਲੀ ਜਨਰੇਸ਼ਨ ਦੇ ਦਿਓ, ਵੀਰੇ ਸਾਨੂੰ ਵੀ। ਵੀਰੇ ਮੈਂ ਤੁਹਾਨੂੰ ਅੱਗੇ ਵੀ ਇਹੀ ਇੱਕ ਵੀਡੀਓ ਮੈਂ ਪਾ ਕੇ ਸਮਝਾਇਆ ਸੀ ਕਿ ਵੀਰੇ ਤੁਸੀਂ ਆਪ ਜਨਰੇਸ਼ਨਾਂ ਨਾ ਮੰਗਿਆ ਕਰੋ, ਵੀ ਜਿਹੜੇ ਵੀ ਵੀਰ ਤੋਂ ਤੁਸੀਂ ਬੀਜ ਲੈਣਾ ਉਹਨੂੰ ਇਹ ਗੱਲ ਕਹੋ ਕਿ ਵੀਰੇ ਸਾਨੂੰ ਬੀਜ ਚਾਹੀਦਾ, ਠੀਕ ਆ, ਵੀ ਬੀਜ ਵਧੀਆ ਦੇ ਦਿਓ, ਹਨਾ, ਵੀ ਤੁਹਾਡੇ ਕੋਲੇ ਕਿਹੜੀ ਜਨਰੇਸ਼ਨ ਆ ਉਹ ਵੀ ਉਹ ਜਨਰੇਸ਼ਨ ਦਾ ਬੀਜ ਦੇ ਦਿਓ, ਹਨਾ, ਵੀ ਵਧੀਆ ਹੋਵੇ, ਵੀ ਸਾਡਾ ਵਧੀਆ ਟਾਈਮ ਨਿਕਲ ਜਾਵੇ ਉਹਦੇ ਨਾਲ, ਹਨਾ। ਕਿ ਫਿਰ ਉਹ ਬੰਦੇ ਨੂੰ ਕਹੋ ਵੀ ਵੀਰੇ ਸਾਨੂੰ ਇਹਦੀ ਨੌਲੇਜ ਵੀ ਦਿਓ, ਵੀ ਪੂਰੀ ਨੌਲੇਜ ਦਿਓ ਵੀ ਕੀ ਕਰਨਾ ਚਾਹੀਦਾ ਸਾਨੂੰ ਇਹਨੂੰ ਸਾਂਭਣ ਲਈ, ਹਨਾ। ਉਹ ਚੀਜ਼ ਜ਼ਰੂਰ ਦੇਖਿਓ, ਹਨਾ। ਤੇ ਇਹ ਚੀਜ਼ਾਂ ਤੁਹਾਨੂੰ ਵੀਰੇ ਆਪ ਕਰਨੀਆਂ ਪੈਣੀਆਂ ਨੇ, ਕਿਸੇ ਨੇ ਤੁਹਾਡੇ ਲਈ ਨਹੀਂ ਕੁਛ ਕਰਨਾ। ਤੇ ਜੇ ਆਪਾਂ ਆਪ ਡਿਮਾਂਡਾਂ ਕਰਦੇ ਆ ਨਾ ਕਿ ਸਾਨੂੰ ਪਹਿਲੀ ਜਨਰੇਸ਼ਨ ਦੇ ਦਿਓ ਜੀ, ਪਹਿਲੀ ਜਨਰੇਸ਼ਨ ਵੀਰੇ ਨਾ ਕਿਸੇ ਨੇ ਨਹੀਂ ਦੇਣੀ ਹੁੰਦੀ, ਨਾ ਤੁਹਾਨੂੰ ਦੂਜੀ ਦੇਣੀ ਆ ਜਨਰੇਸ਼ਨ, ਤੀਜੀ ਜਨਰੇਸ਼ਨ ਤੋਂ ਬੀਜ ਮਿਲਣਾ, ਉਦੋਂ ਅੱਗੇ ਪਹਿਲਾਂ ਵਾਲਾ ਬੀਜ ਕੋਈ ਨਹੀਂ ਦੇ ਸਕਦਾ ਤੁਹਾਨੂੰ, ਠੀਕ ਨਹੀਂ? ਚਾਹੇ ਲੱਖ ਕਹਿਣ ਨੂੰ ਕਹਿ ਲਵੇ, ਪਰ ਤੁਸੀਂ ਆਪਣਾ ਨੁਕਸਾਨ ਆਪਾਂ ਆਪ ਕਰਾਉਂਦੇ ਆ, ਹੋਰ ਕੋਈ ਨਹੀਂ ਕਰਦਾ ਆਪਣਾ। ਕੀ ਆਪ ਵਿੱਚ ਵੀਰ ਤਾਂ ਹਜੇ ਪਹਿਲੀ ਵਾਰ ਆਲੂ ਲਾਉਣਾ, ਉਹਨਾਂ ਨੂੰ ਜਨਰੇਸ਼ਨ ਪਹਿਲੀ ਚਾਹੀਦੀ ਆ, ਦੱਸੋ, ਠੀਕ ਨਹੀਂ? ਆਲੂ ਲਾਉਣਾ ਆਪਾਂ ਨਵੰਬਰ 'ਚ ਤੇ ਉਹਨੂੰ ਨਵੰਬਰ 'ਚ ਲਾ ਕੇ ਸਾਂਭਾਂਗੇ ਕਿਵੇਂ? ਮੈਨੂੰ ਇਹ ਗੱਲ ਜਵਾਬ ਦੇ ਦਿਓ।
ਠੀਕ ਨੀ? ਤੇ ਇਹੀ ਗੱਲ ਆ ਕਿ ਆਪਾਂ ਨੂੰ ਵੀਰੇ ਸਮਝਣਾ ਚਾਹੀਦਾ ਤੇ ਵੀ ਆਪਾਂ ਅਗਲੇ ਨੂੰ ਕਹੋ ਵੀਰੇ ਵੀ ਸਾਨੂੰ ਵਧੀਆ ਬੀਜ ਚਾਹੀਦਾ, ਵੀ ਸਾਡਾ ਜਿਹਦੇ ਨਾਲ ਪੂਰਾ ਵਧੀਆ ਟਾਈਮ ਨਿਕਲ ਜਾਵੇ, ਉਹ ਬੀਜ ਲਓ ਅਗਲੇ ਕੋਲ, ਬਸ ਗੱਲ ਖਤਮ। ਐਵੇਂ ਆਪਾਂ ਕਮਲਿਆਂ ਵਾਂਗੂ ਡਿਮਾਂਡਾਂ ਕਰੀ ਜਾਂਦੇ ਆ, ਉਹ ਕੋਈ ਚੰਗੀਆਂ ਗੱਲਾਂ ਨਹੀਂ, ਹਨਾ। ਅਗਲੇ ਕੋਲੇ ਜਿਹੜਾ ਹੈਗਾ ਉਹਨੇ ਉਹੀ ਬੀਜ ਦੇਣਾ ਵਾ, ਹੋਰ ਕੋਈ ਨਹੀਂ ਦੇਣਾ ਤੁਹਾਨੂੰ। ਹਾਂ ਬਈ, 50 51 42 ਲਿਖਿਆ ਹੋਣਾ ਉਹਦੇ ਤੇ। ਇੱਕ ਉੱਤੇ ਲੱਗਣੀ ਆ, ਇੱਕ ਵਿੱਚ ਪੈਣੀ ਆ। ਪੁਖਰਾਜ ਦਾ ਕਿਵੇਂ ਲੱਗ ਜੂ ਯਾਰ ਪਰਚੀ? ਜੇ 51 42 ਹੈ ਤਾਂ 51 42 ਦਾ ਪਰਚੀ ਲੱਗਣਾ। ਤੇ ਵੀਰੇ ਆਪੋ ਆਪਣਾ ਆਪ ਧਿਆਨ ਰੱਖਿਆ ਕਰੋ ਕਿ ਐਵੇਂ ਪੰਗੇ ਨਾ ਲਿਆ ਕਰੋ, ਠੀਕ ਨੀ? ਕਿ ਚਲੋ ਮੇਰੀ ਗੱਲ ਦਾ ਬੁਰਾ ਵੀ ਲੱਗਣਾ ਬਹੁਤ ਜਣਿਆਂ ਨੂੰ, ਪਰ ਮਾਫੀ ਆ। ਪਰ ਵੀਰੇ ਵੀ ਹਰੇਕ ਬੀ ਵਾਲਾ, ਕੋਈ ਬੀ ਵਾਲਾ ਮਾੜਾ ਬੀ ਨਹੀਂ ਦਿੰਦਾ ਯਾਰ, ਸਾਰੇ ਬੀ ਵਧੀਆ ਦਿੰਦੇ ਆ, ਪਰ ਆਪਾਂ ਆਪਦੀਆਂ ਜੜ੍ਹਾਂ ਆਪਾਂ ਆਪ ਵਢਾਉਂਦੇ ਆ, ਠੀਕ ਹੈ। ਤੇ ਪਿੱਤਰ ਨੂੰ ਘੜੀ ਦੇ ਦਈਏ ਹੁਣ।
ਤੇ ਇੱਕ ਹਾਂ, ਇੱਕ ਇਹਦੀਆਂ ਤਾਰਾਂ ਟੁੱਟੀਆਂ ਪਈਆਂ ਸੀ।
ਗੱਡੀ 'ਚ ਰੱਖ ਲਾਂ? ਕਿਹੜੀਆਂ?
ਆਹੀ ਤਵੀ ਵਾਲੀਆਂ।
ਅੱਛਾ, ਟੁੱਟ ਗਈਆਂ। ਉਹ ਯਾਰ ਪਤਾ ਕੀ ਆ, ਉਹ ਝਟਕਾ ਵੱਜ ਜਾਂਦਾ ਹੁੰਦਾ।
ਦੋਨੇ ਟੁੱਟੀਆਂ ਹੋਈਆਂ।
ਫੇਰ ਹੁਣ ਨਵੀਂ ਪਾਈ ਆ?
ਹੈਂ?
ਤਾਰ ਨਵੀਂ ਪਾਈ ਆ?
ਹਾਂ, ਨਾ ਨਵੀਂ ਤਾਂ ਨਹੀਂ, ਉਹੀ ਪਈ ਆ। ਤੇ ਫਿਰ ਕ੍ਰਾਸ ਟੁੱਟ ਗਿਆ।
ਪਿੱਤਰ ਕਈ ਮੈਂ ਦੇਖਿਆ ਵਾ ਮਸ਼ੀਨਾਂ ਤੇ, ਇੱਥੇ ਰੱਸਾ ਹੀ ਬੰਨ੍ਹਿਆ ਹੋਇਆ ਵਾ।
ਪਰ ਵਧੀਆ ਤਾਂ ਉਹ ਵੀ ਠੀਕ।
ਜਿਹੜੀ ਮੈਸ਼ੀਓ ਦੀ ਮਸ਼ੀਨ ਆ, ਉਹਦੇ ਰੱਸਾ ਹੀ ਆਉਂਦਾ ਇੱਥੇ।
ਹਾਂ। ਤੇ
ਰੱਸਾ ਵੀ ਬੰਨ੍ਹ ਸਕਦੇ ਆ ਆਪਾਂ।
ਹਾਂ, ਪਰ ਟੁੱਟਣਾ ਤਾਂ ਉਹਨੇ ਵੀ ਆ ਜਦ ਜ਼ੋਰ ਪੈਣਾ ਆ।
ਚਿੱਟਾ ਰੱਸਾ ਲੈ ਕੇ। ਨਹੀਂ, ਉਹ ਇੰਨੀ ਛੇਤੀ ਨਹੀਂ ਟੁੱਟਦਾ ਮੇਰੇ ਖਿਆਲ।
ਇਹ ਟੁੱਟ ਗਿਆ ਇਹਦਾ ਕ੍ਰੋਸ।
ਅੱਛਾ, ਫੇਰ ਹੁਣ?
ਹੁਣ ਲਵਾ ਕੇ ਲਿਆਇਆ ਨਵਾਂ।
ਵਿਚਾਲੇ ਵਾਲਾ ਹੀ?
ਆਹੀ ਆਹੀ ਮੂਹਰਲਾ।
ਚੱਲ ਕੋਈ ਨਹੀਂ, ਕੰਮ ਚੱਲਦੇ ਚ ਹੁੰਦਾ ਹੀ ਰਹਿੰਦਾ ਇੰਨਾ।
ਆਹੀ।
ਬੀ ਕਿੰਨਾ ਪੈ ਗਿਆ ਛੋਟੂ?
ਤਿੰਨ ਗੱਟੂ ਪਏ।
ਤਿੰਨ ਗੱਟੂ, 6 ਤੇ 6 12 ਤੇ 6 18, 18। ਇਹ ਪੂਰਾ ਹੋ ਜੂ ਤਿੰਨ ਗੱਟੂ ਨਾਲ? ਚੌਥੇ ਚੋਂ ਕੁਛ ਨਹੀਂ ਪਾਇਆ?
ਨਾ, ਹਾਲੇ ਹੁਣ ਪਾਉਣਾ ਪਊਗਾ। ਨਹੀਂ, ਬਹੁਤ ਹੈਗਾ। ਹੈਂ? ਹੈਗਾ।
ਨਹੀਂ, ਸੱਤ ਪਿੱਤਰ ਪੂਰੀਆਂ ਹੋਣੀਆਂ, ਇੱਕ ਗੱਟੂ 'ਚ ਸੱਤ ਥੈਲੀਆਂ ਨੇ।
ਬਸ ਠੀਕ ਆ, ਮਾੜਾ ਹੈ ਤਾਂ ਹੈਗਾ ਜਾਣੀ।
7 ਦੇ 7
ਅਰੇ ਹੈਗਾ ਤਾਂ ਇੰਨਾ।
ਫਿਰ ਬਸ ਹਾਂ ਸਰਜਣ।
ਇਹਦੇ 'ਚ ਇੰਨਾ ਆ, ਉਹਨਾਂ 'ਚ ਘੱਟ ਆ ਥੋੜਾ ਥੋੜਾ ਜਿਹਾ।
7 ਤੇ 7 14 ਤੇ 7 21, 21 ਥੈਲੀਆਂ ਬਣ ਗਈਆਂ।
ਤੇ
ਇੱਕ ਕਿੱਲੇ 'ਚ ਤੇਰੀਆਂ ਦੋ ਪੈਣੀਆਂ, 12 ਕਿੱਲੇ ਆ, 24 ਪੈਣੀਆਂ ਸੀ।
ਹਾਂ, 24।
ਪਰ 24 ਪੈਣੀਆਂ ਨਹੀਂ ਹੈਗੀਆਂ, 24 ਤੋਂ ਘੱਟ ਪੈਂਦਾ ਵਾ।
ਨਹੀਂ ਨਹੀਂ ਨਹੀਂ, ਘੱਟ ਹੀ ਪੈਣੇ, ਦੋ ਘੱਟ ਜਾਣੀਆਂ।
ਕਿਉਂਕਿ ਆਪਾਂ 9 ਇੰਚ ਤੇ ਬੀਜਦੇ ਆ ਨਾ, 9 ਇੰਚ ਤੇ ਥੋੜਾ, ਹਾਂ, ਥੋੜਾ ਘੱਟ ਹੀ ਪੈਣਾ ਬਸ।
ਹਾਂ, 22 ਪੈਣਗੇ।
22 ਨਾਲ ਹੋ ਜਾਣਾ ਤੁਹਾਡਾ ਪੂਰਾ, ਥੋੜਾ ਬਾਹਲਾ ਹੋਰ ਲੱਗੂ, ਬਸ ਹੋ ਜਾਣਾ ਪੂਰਾ। ਚੱਲ ਫਿਰ
ਬਾਈ ਚੱਕ ਕੇ ਪਾ ਲਾ।
ਤੁਸੀਂ ਆ ਜਾਓ ਬੀਜ ਕੇ, ਮੈਂ ਖੂਹ ਤੇ ਜਾਣਾ।
ਬਸ ਆ ਰਹਿ ਗਿਆ ਥੋੜਾ।
ਮੈਂ ਨਾ ਕਿਸੇ ਪਾਸੇ ਇਨਵੈਸਟਮੈਂਟ ਕਰੀ ਸੀ, ਉਹ ਚੋਂ ਸਮਝ ਲਓ ਵੀ YouTube ਦੀ ਕਮਾਈ ਚੋਂ ਪਿੱਤਰ ਨੂੰ ਆਪਾਂ ਘੜੀ ਲੈ ਕੇ ਦਿੱਤੀ ਆ। YouTube ਦੇ ਵਿੱਚੋਂ ਥੋੜ੍ਹੇ ਜਿਹੇ ਪੈਸੇ ਆ ਗਏ, Facebook ਤੋਂ ਥੋੜ੍ਹੇ ਜਿਹੇ ਆ ਗਏ ਸੀ, ਹਨਾ, ਦੋਨੇ ਪਾਸਿਆਂ ਥੋੜ੍ਹੇ ਥੋੜ੍ਹੇ ਆ ਗਏ ਤੇ ਆਪਾਂ ਇਹਨੂੰ ਘੜੀ ਲੈ ਲਈ। ਖੇਤੀ ਵਾਲੇ ਪੈਸਿਆਂ ਚੋਂ ਨਹੀਂ ਆਪਾਂ ਕਰਦੇ। ਮੈਂ ਤਾਂ ਵੀਰੇ ਫੋਨ ਵੀ EMI ਤੇ ਲੈਣਾ ਹੁੰਦਾ ਕਿ ਜਿੱਦਾਂ ਜਿੱਦਾਂ ਥੋੜ੍ਹੀ ਥੋੜ੍ਹੀ EMI ਕਰਕੇ ਦੇਈ ਜਾਈਦੇ ਆ। ਸਿਰਫ ਇੱਕ ਫੋਨ ਦਾ ਸ਼ੌਂਕ ਹੈਗਾ ਮੈਨੂੰ, ਤੇ ਜਿੱਦਣ ਆਈਫੋਨ ਦਾ ਸ਼ੌਂਕ ਆ ਬਸ ਆਪਾਂ ਨੂੰ ਕਿ ਜਿੱਦਣ ਨਵਾਂ ਆ ਗਿਆ ਮੈਂ ਲੈ ਲੈਣਾ ਉਹਨਾਂ, ਪੁਰਾਣਾ ਉਹਨਾਂ ਨੂੰ ਵਿੱਚ ਦੇ ਦੇਣਾ, ਜਿੰਨਾ ਰਹਿ ਗਿਆ ਉਹਦਾ ਲੋਨ ਕਰਵਾ ਲੈਣਾ, ਬਸ ਗੱਲ ਖਤਮ। ਐਂ ਆਪਾਂ ਕਰਦਾ, ਸਿਰਫ ਇਹੀ ਸ਼ੌਂਕ ਆ ਆਪਾਂ ਨੂੰ ਫੋਨ ਦਾ, ਹੋਰ ਆਪਾਂ ਨੂੰ ਕੋਈ ਚੱਕਰ, ਹੋਰ ਕਿਸੇ ਚੀਜ਼ ਦੇ ਆਪਾਂ ਨੂੰ ਸ਼ੌਂਕ ਨਹੀਂ ਹੈਗਾ। ਬਸ ਫੋਨ ਦਾ ਸ਼ੌਂਕ ਆ ਜਿਹੜਾ ਇੱਕ, ਉਹ ਤਾਂ ਜਦੋਂ ਆਈਫੋਨ ਪਹਿਲਾਂ ਆਇਆ ਸੀਗਾ ਹਨਾ, ਜਦ ਤੋਂ ਹੀ ਸ਼ੌਂਕ ਆ। ਉਦੋਂ ਪਹਿਲਾਂ ਵੱਡਾ ਵੀਰਾ ਸੀਗਾ, ਉਹ ਪੂਰਾ ਕਰ ਦਿੰਦਾ ਹੁੰਦਾ ਸੀ, ਭਾਬੀ ਹੋਣੀ ਸੀਗੀ ਉਹ ਪੂਰੇ ਕਰ ਦਿੰਦੇ ਹੁੰਦੇ ਸੀਗੇ ਨਾ, ਭਾਬੀ ਉਹਨਾਂ ਨੇ ਕਰ ਦੇਣਾ ਕਿਤੋਂ ਨਾ ਕਿਤੋਂ ਪੈਸੇ ਇਕੱਠੇ ਕਰੀ ਜਾਣੇ, ਵੀਰੇ ਤੋਂ ਲੈ ਲੈਣੇ ਥੋੜ੍ਹੇ ਜਿਹੇ, ਐਂ ਕਰ ਕਰਕੇ ਆਪਦਾ ਸ਼ੌਂਕ ਪੂਰਾ ਕਰ ਲਿਆ ਹਨਾ। ਤੇ ਹੁਣ ਚਲੋ ਆਪ ਕਰ ਲਈਦਾ। ਹੁਣ ਵਿੱਚ ਜਿਵੇਂ ਆਈਪੈਡ ਫੇਰ ਵੀਰੇ ਹੁਣੀ ਦੇ ਗਏ ਸੀਗੇ ਹਨਾ, ਕਿ ਜਦੋਂ ਉਦੋਂ ਫੋਨ ਲੈਣਾ ਸੀਗਾ ਉਦੋਂ ਵੀ ਬਾਹਰੋਂ ਆਏ ਸੀ, ਪਿਆਰ ਮਿਲ ਜਾਂਦਾ 100-100 ਡਾਲਰ ਹਨਾ। ਹੁਣ 8-9 ਜਾਣੇ ਆਉਂਦੇ ਆ ਬਾਹਰੋਂ, ਜੇ ਇੱਕ ਇੱਕ ਤੋਂ 100-100 ਡਾਲਰ ਮਿਲ ਗਿਆ ਤਾਂ ਕਿੰਨੀ ਡਾਲਰ ਬਣ ਜਾਂਦੇ ਆ ਤੇ ਆਪਣਾ ਫੋਨ ਫਾਨ ਹੋ ਜਾਂਦਾ ਹਨਾ। ਤੇ ਇਹੀ ਚੱਕਰ ਆ, ਪਿਆਰ ਹੈਗਾ ਚਲੋ ਸਾਰੀ ਫੈਮਿਲੀ ਨਾਲ ਪਿਆਰ ਆ ਪੂਰਾ ਹਨਾ, ਕਿ ਬਸ ਇਹੀ ਆ ਬਈ, ਹੋਰ ਆਪਾਂ ਨੂੰ ਕਿਸੇ ਚੀਜ਼ ਦਾ ਸ਼ੌਂਕ ਨਹੀਂ। ਸਿਰਫ ਇੱਕ ਸ਼ੌਂਕ ਹੈਗਾ ਵਾ, ਉਹ ਹਜੇ ਨਾ ਪੂਰਾ ਨਹੀਂ ਹੁੰਦਾ, ਬਸ ਜਦੋਂ ਪੂਰਾ ਹੋਊਗਾ ਦੱਸਾਂਗੇ। ਮੈਨੂੰ ਹੈਗਾ ਸ਼ੌਂਕ ਰੋਡ ਟ੍ਰਿਪ ਕਰਨ ਦਾ, ਉਹ ਮੇਰਾ ਬਹੁਤ ਵੱਡਾ ਸ਼ੌਂਕ ਆ, ਬਾਹਲਾ ਵੱਡਾ ਡ੍ਰੀਮ ਆ ਮੇਰਾ ਕਿ ਬਸ ਇਕੱਲੇ ਨੇ ਘੁੰਮਣਾ, ਨਾਲ ਨਾ ਕੋਈ ਵੀ ਹੋਵੇ, ਬਸ ਇਕੱਲਾ ਜਾਵਾਂ ਜਿੱਧਰ ਨੂੰ ਵੀ ਜਾਵਾਂ। ਲੇਹ ਲਦਾਖ ਜਾਣ ਦਾ ਬਹੁਤ ਵੱਡਾ ਡ੍ਰੀਮ ਆ ਮੇਰਾ ਕਿ ਲੇਹ ਲਦਾਖ ਜਾਣਾ। ਉਹ ਨਾ ਯਾਰ ਜਿਹੜੀ ਖਾਲੀ ਜੀ ਰੋਡ ਆ, ਇੰਨੀ ਸੋਹਣੀ ਸੋਹਣੀ ਲੱਗਦੀ ਆ ਨਾ ਮੈਨੂੰ, ਖਾਲੀ ਜੀ ਰੋਡ ਤੋਂ ਪਹਾੜ ਜੇ ਦੀਂਦੇ ਆ, ਬਰਫ਼ ਵਾਲਾ ਪਾਸਾ ਨਹੀਂ ਵੀ ਬਸ ਉਹੀ ਖਾਲੀ ਜੀ ਰੋਡ ਵਾਲਾ, ਬੜਾ ਵਧੀਆ ਲੱਗਦਾ ਯਾਰ ਮੈਨੂੰ ਰੋਡ ਟ੍ਰਿਪ ਤੇ ਨਾ। ਮੈਨੂੰ ਮੇਰਾ ਸ਼ੌਂਕ ਹੀ ਹੈ ਇੱਕ ਕਿ ਰੋਡ ਟ੍ਰਿਪ ਕਰਨੀ ਕਰਨੀ ਆ ਹਨਾ। ਚਲੋ ਵਾਹਿਗੁਰੂ ਦੇਖੋ ਜਦੋਂ ਕਰਾਊਗਾ। ਤੇ ਇੱਕ ਗੱਲ ਹੈਗੀ ਆ ਵੀਰੇ ਵੀ ਜਿਹੜੀ ਗੱਲ ਆਪਾਂ ਸੋਚ ਲੈਂਦੇ ਆ ਨਾ ਵੀ ਆਪਾਂ ਧਾਰ ਲਈਏ ਮਨ ਦੇ ਵਿੱਚ, ਉਹ ਹੁੰਦੀ ਹੈਗੀ ਆ, ਪੂਰੀ ਹੋ ਜਾਂਦੀ ਆ, ਚਾਹੇ ਥੋੜਾ ਟਾਈਮ ਪਾ ਕੇ ਹੋ ਜੇ, ਹੁੰਦੀ ਆ ਜ਼ਰੂਰ। ਜੇ ਆਪਾਂ ਮਿਹਨਤ ਕਰਦੇ ਆ, ਆਪਦੇ ਲਕਸ਼ੇ ਕਦਮਾਂ ਨੂੰ ਵੱਧਦੇ ਆ ਤਾਂ ਉਹ ਜ਼ਰੂਰ ਹੁੰਦਾ ਵਾ ਹਨਾ। ਤੇ ਇਹ ਜੀ ਨਹੀਂ ਕੋਈ ਗੱਲ। ਤੇ ਬਸ ਇਦਾਂ ਹੀ ਆ ਫਿਰ, ਸ਼ੌਂਕ ਆਪਣੇ ਚੱਲੀ ਜਾਂਦੇ ਆ, ਬਾਪੂ ਹੁਣੀ ਸ਼ੌਂਕ ਪੂਰੇ ਕਰਦੇ ਆ। ਫੋਨਾਂ ਵਾਲਾ ਮੈਂ ਕਦੇ ਵੀ ਵੀਰੇ ਐਵੇਂ ਫੋਨ ਤੇ ਇਕੱਠੇ ਪੈਸੇ ਨਹੀਂ ਕਦੇ ਖਰਾਬ ਕੀਤੇ। ਹਰੇਕ ਸਾਲ ਮੈਂ ਜਿਵੇਂ ਸਮਝ ਲਓ ਕਰ ਲਈਦਾ ਆਪਾਂ, ਹੇਠ ਉੱਤਾ ਕਰਕੇ ਥੋੜਾ ਬਾਹਲਾ ਕਰ ਲਈਦਾ ਤੇ ਬਸ ਇਦਾਂ ਹੀ ਆ। ਪਿੱਤਰ ਨੂੰ ਵੀ ਫੋਨ ਦਾ ਸ਼ੌਂਕ ਆ, ਮੈਨੂੰ ਵੀ ਫੋਨ ਦਾ ਸ਼ੌਂਕ। ਬਸ ਸਾਨੂੰ ਦੋਨਾਂ ਨੂੰ ਫੋਨ ਦਾ, ਨਾ ਮੈਨੂੰ ਕੱਪੜੇ ਲੀੜਿਆਂ ਦਾ, ਨਾ ਆਪਾਂ ਨੂੰ ਤਿਆਰ ਸ਼ਿਆਰ ਹੋ ਕੇ ਕਿਤੇ ਜਾਣ ਦਾ, ਨਾ ਮਤਲਬ ਆ ਕੋਈ, ਸਾਦਗੀ 'ਚ ਰਹਿੰਦੇ ਆ। ਬਸ ਆਹੀ ਸ਼ੌਂਕ ਆ ਆਪਣਾ, ਮੇਰਾ ਫੋਨ ਦਾ ਬਸ, ਹੋਰ ਆਪਾਂ ਨੂੰ ਕੋਈ ਵੀ ਨਹੀਂ ਹੈਗਾ ਮੈਟਰ ਕਰਦਾ। ਵੱਡੀ ਟਰਾਲੀ ਦਾ ਆਹੀ ਫਾਇਦਾ, ਹੁਣ 2 ਕਿੱਲੇ ਦਾ ਮਾਲ ਇਹਨੇ ਉੱਪਰ ਲੈ ਜਾਣਾ। ਸਾਈਜ਼ ਬੜਾ ਵਧੀਆ ਬਣਿਆ ਹੋਇਆ ਇਹਦਾ ਆਲੂ ਦਾ। ਉਧਰ ਉਹ ਦੂਜੀਆਂ ਟਰਾਲੀਆਂ ਚੱਲਦੀਆਂ, ਇੱਧਰ ਇਹ ਚਲਾਈ ਹੋਈ ਆ ਵੀ ਐਵੇਂ ਮਸ਼ੀਨ ਮੂਹਰੇ ਲਾ ਦਾਂਗੇ, ਕਿਉਂਕਿ ਇਹਦੇ ਨਾਲ ਦੀ ਗ੍ਰੇਡਿੰਗ ਹੀ ਚੱਲਦੀ ਆ। ਇਹਦੇ ਨਾਲ ਦੀ ਗ੍ਰੇਡਿੰਗ ਕਰਕੇ ਚਲੋ ਪਰਾਂ ਮਾਰਾਂਗੇ ਇਹਦੀ ਗ੍ਰੇਡਿੰਗ ਨਾ। ਇਹ ਝਾੜ ਨਹੀਂ ਇੰਨਾ ਦਿੱਤਾ ਇਹ ਆਲੂ ਨੇ, ਕਿਉਂਕਿ ਇਹ ਹੁਣ ਨਵਾਂ ਬੀਜ ਸੀਗਾ ਕੰਪਨੀ ਦਾ, ਹੁਣ ਇਹ ਪਤਾ ਨਹੀਂ ਕਦੋਂ ਲੱਗਿਆ ਕਦੋਂ ਨਹੀਂ ਲੱਗਿਆ। ਤੇ ਇਹ ਝਾੜ ਹਜੇ ਆਹ 2 ਕਿੱਲੇ ਆਪਣੇ ਇੱਥੇ ਸੀ, 2 ਕੁ ਕਿੱਲੇ ਉੱਧਰ ਸੀਗੇ ਹਨਾ। ਇਹਦੇ ਪੂਰੇ 4.5 ਕਿੱਲੇ, 4.5 ਹੀ, ਹਾਂ, 4.5 ਕਿੱਲਿਆਂ ਦੇ ਵਿੱਚੋਂ ਆਪਾਂ ਇਹ 1100, 1150 ਬੋਰੀ ਦੇਣੀ ਸੀ ਹਨਾ। ਤੇ ਉਹ ਹੁਣ ਪਤਾ ਲੱਗ ਜੂ ਫਿਰ ਕਿੰਨੀ ਬਣਦੀ ਆ। ਕਿ ਇਹਦਾ ਨਾ 200 ਬੋਰੀ ਹੀ ਝਾੜ ਦੇਣੀ ਆ ਮੈਨੂੰ ਲੱਗਦਾ, 200 ਤੋਂ ਥੋੜਾ ਬਾਹਲਾ ਉੱਪਰ ਹੋ ਜੂ, ਉਦੋਂ ਵੱਧ ਨਹੀਂ ਹੋਣਾ। ਸਾਈਜ਼ ਬਹੁਤ ਵੱਡਾ ਹੋ ਗਿਆ ਤੇ ਪਰ ਝਾੜ ਵੀ ਇੰਨਾ ਕੁ ਨਿਕਲਣਾ। टप आ जाएगा गाड़ी में, हैं? तो फिर ये ट्राली में रख लेंगे, रहने दे। इसमें ट्राली में रख के खूह पे ले जाएंगे, कल को मोड़ लाएंगे, क्योंकि आपने उतारने तो जाना नहीं है जे, क्योंकि उतार लेंगे हम अपने, मशीन पे लग जाएगा जे ट्राली सीधे। ਅੱਜ ਸੇਬੇ ਵਾਲੀ ਬੋਰੀ ਚ ਭਰਾਈ ਹੋਈ ਹੈ ਇਹਦੀ, ਆਹ ਟਿੱਕ ਹੈ ਇਹਦਾ, ਦੇਖ ਲਓ। ਇਹ ਮਾਲ ਸਾਰਾ ਇੱਥੇ ਹੀ ਸਟੋਰ 'ਚ ਲੱਗਣਾ। ਐਂ ਬੋਰੀ ਦੇ ਉੱਤੇ ਪਹਿਲਾਂ ਉੱਤੇ ਸੰਨ ਲਿਖਣਾ ਹੁੰਦਾ, ਫਿਰ ਵੈਰਾਈਟੀ ਕੋਡ, ਫਿਰ ਫਾਰਮਰ ਆਈਡੀ, ਫਿਰ ਗ੍ਰੇਡ, ਫਿਰ ਥੱਲੇ ਇਹਦੀ ਜਨਰੇਸ਼ਨ। ਇਹ ਐਤਕੀ ਕੰਪਨੀ ਨੇ ਸਾਰੀਆਂ ਜਨਰੇਸ਼ਨਾਂ ਹੀ ਨਾ ਚੇਂਜ ਕਰਤੀਆਂ।
ਅੰਦਰ ਮਾਲ ਪਤਾ ਨਹੀਂ ਕਿੰਨਾ ਕੁ ਰਹਿ ਗਿਆ, ਦੇਖਦੇ ਆ। ਚਿੱਟਾ ਆਲੂ ਕਿੰਨਾ ਕੁ ਰਹਿ ਗਿਆ, ਥੋੜਾ ਹੀ ਰਹਿ ਗਿਆ ਮੈਨੂੰ ਲੱਗਦਾ। ਹਜੇ ਹੈਗਾ 200 ਬੋਰੀ ਉੱਪਰ। ਓਏ, ਕਿੰਨਾ ਬੋਰੀ ਹੋ ਗਿਆ? ਤਿੰਨ ਕਿਆਰਾ। ਜਾਨੂੰ ਲਾਈਟ ਭੱਜ ਗਿਆ ਸੀ। ਓਏ, ਆਹ ना किसी कहीं भी मत फेंकना, यहीं पे पड़ा रहने दो। कल को जब सारा हो जाएगा तब उठाएंगे। ਹੁਣ ਤੁਸੀਂ ਉਹਦੇ ਵਿੱਚੋਂ ਨਾ ਆਲੂ ਬਿਲਕੁਲ ਨਹੀਂ ਚੁਗਾਈ ਕਰਿਆ ਨਾ, ਸਾਫ ਆਲੂ ਵੀ ਬੇਲਚੇ ਨਾਲ ਭਰੀ ਚੱਲੋ।
नहीं, ये सुबह छटाई है।
कब करोगे छटाई? भर तो बोरी रहे हो, कब छटाई करोगे? कब करोगे छटाई, बताओ ना मेरे को। ये तो बोरी में भरी जा रहे हो तुम लोग, कब छटाई किया उसमें?
हाँ, वो है फिर ऐसे।
ਹੈਲੋ, ਹਾਂਜੀ। ਯਾਰ ਆਏ ਨਹੀਂ ਉਰੇ ਮੈਨੂੰ ਲੱਗਦਾ, ਮੈਂ ਤਾਂ ਫੋਨ ਕਰਿਆ ਸੀ। ਦੇਖ ਲਓ, 444 ਦੀ ਵੀ ਲਿਫਟ ਇੰਨੀ ਤਕੜੀ ਆ ਕਿ 16 ਫੁੱਟੀ ਚੱਕ ਕੇ ਮਾਰੀ, ਕਿਉਂਕਿ ਸਾਰਾ ਬਰੋਬਰ ਲੱਦੀ ਹੋਈ ਆ ਨਾ ਪਿੱਛੇ ਤੱਕ, ਮਾਰੀ ਚੱਕ ਕੇ ਦੇ, ਚੱਕ ਕੇ ਪਾ ਦੇ। ਚੈਨ ਹਟਾ ਮਾੜੀ ਜਿਹੀ। ਹਾਂ, ਚੱਕ, ਪੈ ਗਿਆ। ਗੁੱਲਾ ਕੱਢ ਤੂੰ, ਉਹ ਰੋਟਾਵੇਟਰ ਕੱਢ ਦੇ ਬਿਜਨਾ, ਉਹ ਰੋਟਾਵੇਟਰ ਕੱਢ, ਰੋਟਾਵੇਟਰ ਕੱਢ ਦੇ। ਰੋਟਾਵੇਟਰ ਕੱਢ ਦਿੰਦਾ, ਆਪਦੇ ਟਰੈਕਟਰ ਮਗਰੋਂ ਹੀ ਮਸ਼ੀਨ ਕੱਢ ਦਿੰਦਾ ਬੰਦਾ। 100 ਤੇਰੇ ਕੋਲੇ ਹੱਲ ਆ। ਇਹ ਤਾਂ ਹਜੇ ਟਰਾਲੀ ਖਾਲੀ ਕਰਨੀ ਆ, ਕਦੋਂ ਇਹਨਾਂ ਨੇ ਕਰਕੇ ਦੇਣਗੇ? ਅੱਧੀ ਰਾਤ ਨੂੰ? ਤੇਰੇ ਕੋਲ ਟਰੈਕਟਰ ਇੰਨੇ ਖੜੇ ਆ, ਤੂੰ ਉਹਨਾਂ ਦਾ, ਤੂੰ ਆ ਕੇ ਆਪਦੀ ਮਸ਼ੀਨ ਕੱਢ ਦੇ, ਉਹਦੇ ਮਗਰ ਪਾ ਕੇ ਲੈ ਜਾ। ਕਿੱਥੇ? ਉਹ ਤਾਂ ਇੱਥੇ ਲੈ ਗਏ ਆ, ਉੱਧਰ ਚਾਹੀਦੀ ਆ ਮੰਦਰ ਵਾਲੀ ਮੋਟਰ ਤੇ। ਕੱਢ ਇਹਦੇ ਮਗਰ ਰੋਟਾਵੇਟਰ ਉੱਧਰ ਕਰਕੇ। ਕਢਾ ਦੇ, ਕਢਾ ਦੇ ਰੈਂਪੀ। ਇੱਥੇ ਕਿੰਨਾ ਕੁ ਤਿਆਰ ਹੋਇਆ ਖੱਤਾ ਹੈ ਰੈਂਪੀ? ਕਿੰਨਾ ਤਿਆਰ ਹੋਇਆ ਇੱਥੇ ਖੱਤਾ? ਨਹੀਂ ਚੁਗਤਾ ਸੀ ਬੁੜੀਆਂ ਨੇ। ਉਹ ਉੱਥੇ ਮਗਰ ਕਰਕੇ ਕੱਢ ਦੇ ਸੁਹਾਗੇ ਮੂਹਰੇ, ਕਿਉਂਕਿ ਟਰਾਲੀਆਂ ਦਿਨੇ ਲਿਆਈ ਜਾਂਦੇ ਹੁੰਦੇ ਆ ਬੰਦੇ, ਤੇ ਖਾਲੀ ਹੁਣ ਕਰਨ ਲੱਗੇ ਆ, ਇਕੱਠੀਆਂ ਕਰਕੇ ਖਾਲੀ ਕਰਦੇ ਨੇ।
इसमें लाल आलू है ना? इसमें ये बोरा है। ਇਹ ਪੁਖਰਾਜ ਆਲੂ ਆਪਣਾ ਨਵਾਂ ਬੀਜ ਹੈ ਜਿਹੜਾ, ਇਹ ਵੀ ਟਰਾਲੀ ਇਹਦੇ ਤੇ ਲੈਣੀ ਹੈ। ਇਧਰੋਂ ਕੋਈ ਬੋਰੀ ਵੀ ਚੱਕ ਕੇ ਪਾਸੇ ਨਾ ਰੱਖਿਓ, ਇਹ ਸਾਰਾ ਲਾਲ ਆਲੂ ਹੈ, ਇਹਦੇ ਵਿੱਚ ਨਾ ਰਲਾਇਓ। ਚਿੱਟੇ ਆਲੂ ਨੂੰ ਥੱਲਿਓਂ ਚੱਕ ਕੇ ਉੱਤੇ ਰੱਖ ਤੇ ਟਰਾਲੀ ਦੇ ਵਿੱਚੋਂ ਜਿਹੜਾ ਆਲੂ ਲਾਉਣੇ ਉਹਨੂੰ ਸਮਾਰ ਕੇ ਲਾਇਆ ਕਰੋ ਨਾਲ, ਫਾਹਾ ਨਾ ਵੱਢੋ ਉਹਨੂੰ। ਇਹ ਟਰਾਲੀ ਖਾਲੀ ਐ ਕਰਦੇ ਸਾਰੀਆਂ। ਆਹੋ, ਪੈਸੇ ਕਿੱਥੇ ਆ?